ਇਹ ਧਰਨਾ ਲਾਉਣ ਦਾ ਕਾਰਨ ਇਹ ਹੈ ਜੀ, ਸਾਡੇ ਇੱਕ ਹਨੀਫ ਭੋਲਾ ਜੀ ਨੇ ਨਾਭੇ ਤੋਂ, ਜੋ ਕਾਫੀ ਲੰਬੇ ਸਮੇਂ ਤੋਂ ਚੋਰੀਆਂ ਠੱਗੀਆਂ ਦੇ ਮੁਹਤਾਜ ਰਹੇ ਨੇ ਸ਼ਹਿਰ ਦੇ ਵਿੱਚ। ਕਿਸੇ ਨੇ ਉਹਦੀ ਜਾਣੀ ਕਿ ਦੇਖਭਾਲ ਨਹੀਂ ਕਰੀ। ਨਵਾਂ ਯੂਥ ਉੱਠਿਆ, ਉਸਨੇ ਦੇਖਿਆ ਵੀ ਇੱਥੇ ਘਪਲਾ ਹੋ ਰਿਹਾ ਈਦਗਾਹ ਦੇ ਵਿੱਚ। ਚਲੋ ਸਾਨੂੰ ਬੁਲਾਇਆ ਉੱਥੇ ਮੀਟਿੰਗ ਦੇ ਵਿੱਚ, ਉੱਥੇ ਪ੍ਰਧਾਨਗੀ ਨੂੰ ਲੈ ਕੇ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਉਸ ਨੂੰ ਸਾਰੇ ਸ਼ਹਿਰ ਦੇ ਕੌਮ ਨੇ ਉਹਨੂੰ ਕਹਿਤਾ ਵੀ ਤੈਨੂੰ ਅਸੀਂ ਨਾ ਪ੍ਰਧਾਨ ਰੱਖਣਾ, ਨਾ ਤੈਨੂੰ ਸੈਕਟਰੀ ਰੱਖਣਾ, ਵੀ ਤੈਨੂੰ ਅਸੀਂ ਵਿੱਚ ਨਹੀਂ ਲੈਣਾ ਗਾ। ਅਸੀਂ ਹੁਣ ਜਿਹੜੇ ਪੁਰਾਣੇ ਪ੍ਰਧਾਨ ਜਾਂ ਜਿੰਨੇ ਵੀ ਮੁੰਡੇ ਨੇ ਸਾਡੇ ਜਿਹੜੀ ਸਹਿਮਤੀ ਦੇ ਸੀਗੇ, ਸਤਾਰਾਂ ਮੈਂਬਰੀ ਕਮੇਟੀ ਸੀਗੀ ਸਾਡੀ, ਉਹ ਸਾਰੇ ਸਾਡੇ ਨਾਲ ਸੀਗੇ। ਉਹ ਲੈਟਰ ਪੈਡ ਉਹੀ ਲੈਟਰ ਪੈਡ ਤੇ ਉਹਨੇ ਆਪਣੀ ਰਜਿਸਟਰ ਕਰਨੀ ਦੇਤੀ ਕਮੇਟੀ, ਉਹੀ ਲੈਟਰ ਪੈਡ ਤੇ ਸਾਡੇ ਵਾਲੇ ਬੰਦਿਆਂ ਨੇ ਦੇਤੀ ਰਜਿਸਟਰ ਕਰਾਉਣੀ। ਉਹ ਪੈਸੇ ਦੇ ਲੈ ਕੇ ਦੇਖੋ ਜੀ ਵਕਫ ਬੋਰਡ ਵਾਲਿਆਂ ਨਾਲ ਮਿਲ ਕੇ ਆਪਣੀ ਕਮੇਟੀ ਰਜਿਸਟਰ ਕਰਾ ਗਿਆ। ਇਹਨਾਂ ਦੇ ਜਿਹੜੇ ਸਾਡੇ ਬੰਦੇ ਸੀਗੇ, ਜਿਹੜੇ ਪ੍ਰਧਾਨ ਸੀਗੇ ਸਾਡੇ ਮੌਜੂਦਾ, ਉਹਨਾਂ ਦੇ ਉਹ ਜਾਲੀ ਅਸਤੀਫੇ ਲਾ ਗਿਆ ਜੀ। ਪਹਿਲਾਂ ਸਾਈਨ ਕਰਾ ਕੇ ਪਤਾ ਨਹੀਂ ਕਿਵੇਂ ਕਰਿਆ ਕਿਵੇਂ ਨਹੀਂ ਕਰਿਆ ਜੀ ਉਹਨੇ, ਯਾਨੀ ਕਿ ਜਾਲੀ ਅਸਤੀਫੇ ਲਾ ਕੇ ਉਹ ਉਹਨਾਂ ਦੇ ਉੱਥੇ ਆਪਣਾ ਯਾਨੀ ਕਿ ਕਮੇਟੀ ਰਜਿਸਟਰ ਕਰਾ ਗਿਆ। ਉਸ ਤੋਂ ਬਾਅਦ ਉਹਨੇ ਉਹੀ ਲੈਟਰ ਪੈਡ ਤੇ ਸਾਡੇ ਕਈ ਬੰਦਿਆਂ ਦੇ ਉੱਤੇ ਪਰਚੇ ਦਰਜ ਕਰਾਤੇ। ਪਰਚੇ ਦਰਜ ਕਰਾ ਕੇ ਉਸ ਤੋਂ ਬਾਅਦ ਜਿਹਦੇ ਵਿੱਚ ਸਾਰਾ ਕੁਝ ਝੂਠ ਨਿਕਲਿਆ ਉਹਦਾ, ਯਾਨੀ ਕਿ ਕੋਈ ਵੀ ਉਹਦੇ ਨਾਲ ਸ਼ਹਿਰ ਦੇ ਵਿੱਚ ਕੋਈ ਵੀ ਬੰਦਾ ਉਹਦੇ ਨਾਲ ਨਹੀਂ ਹੈਗਾ। ਇਹ ਤਿੰਨ ਚਾਰ ਬੰਦੇ ਲੋਟੂ ਬੰਦੇ ਇਕੱਠੇ ਹੋਏ ਨੇ ਜਿਹੜੇ ਲੁੱਟਣ ਤੇ ਇਹਨਾਂ ਦਾ ਕੰਮ ਤੋਰਿਆ ਹੋਇਆ। ਇਹ ਸਾਡੀ ਜ਼ਮੀਨ ਹੜੱਪਣ ਨੂੰ ਫਿਰਦੇ ਨੇ ਯਾਰ। ਈਦਗਾਹ ਦਾ ਪੈਸਾ ਇੰਨਾ ਖਾ ਗਏ ਇਹ, ਤੁਸੀਂ ਸੋਚ ਵੀ ਨਹੀਂ ਸਕਦੇ। ਡੇਢ ਦੋ ਕਰੋੜ ਰੁਪਏ ਦਾ ਨੁਕਸਾਨ ਕਰਤਾ ਇਹਨਾਂ ਨੇ ਈਦਗਾਹ ਦਾ। ਅਸੀਂ ਪ੍ਰਸ਼ਾਸਨ ਨੂੰ ਔਰ ਵਕਫ ਬੋਰਡ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਲੋਕਾਂ ਤੋਂ ਪਰਹੇਜ਼ ਕੀਤਾ ਜਾਵੇ। ਦੇਖੋ, ਇਹ ਤੋਂ ਹਿੰਦੂ ਵੀ ਲੋਕ ਦੁਖੀ ਨੇ, ਸਿੱਖ ਵੀ ਲੋਕ ਦੁਖੀ ਨੇ। ਇਹ ਕਦੇ ਹਿੰਦੂ ਦੇ ਖਿਲਾਫ ਚੱਕ ਕੇ ਆਰਟੀ ਪਾਉਣ ਦਾ, ਕਦੇ ਸਿੱਖ ਦੇ ਖਿਲਾਫ ਆਰਟੀ ਪਾਉਣ ਦਾ, ਇਹ ਦੁਸ਼ਮਣੀਆਂ ਸਾਡੀਆਂ ਪਵਾ ਰਿਹਾ। ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ, ਸਾਡਾ ਭਾਈਚਾਰਾ ਜਿਹੜਾ ਸਾਂਝਾ, ਸਿੱਖਾਂ ਨਾਲ ਵੀ ਅਸੀਂ ਖੜ੍ਹਦੇ ਹਾਂ, ਹਿੰਦੂਆਂ ਨਾਲ ਵੀ ਖੜ੍ਹਦੇ ਹਾਂ। ਇਹਨੇ ਕਈ ਬੰਦੇ ਇਹੋ ਜਿਹੇ ਤੜਫਾ ਰੱਖੇ ਨੇ। ਸਾਡੇ ਹਰੀ ਕ੍ਰਿਸ਼ਨ ਸੇਠ ਜੀ ਨੇ, ਉਹਨਾਂ ਦੇ ਮੁਹੱਲੇ ਦੇ ਵਿੱਚ ਵੀ ਇਹਨਾਂ ਨੇ ਆਰਟੀਆਈ ਪਾਈਆਂ ਹੋਈਆਂ ਨੇ ਉਹਨਾਂ ਦੇ ਉੱਤੇ। ਸਾਡੇ ਹੋਰ ਕਈ ਆਪਣੇ ਲਵਲੀ ਪੱਤਰਕਾਰ ਜੀ ਨੇ, ਗੁਰਦੁਆਰੇ ਦਾ ਸਾਡਾ ਮਸਲਾ ਸੀਗਾ, ਚਲੋ ਉਹ ਅਸੀਂ ਵਿੱਚ ਪੈ ਗਏ, ਅਸੀਂ ਬਹਿ ਕੇ ਵਿੱਚ ਸ਼ਾਹੀ ਇਮਾਮ ਸਾਡੇ ਲੁਧਿਆਣੇ ਤੋਂ ਆਏ, ਉਹਨਾਂ ਨੇ ਬਹਿ ਕੇ ਸਾਡਾ ਉਹ ਮਸਲਾ ਹੱਲ ਕਰਵਾਤਾ।
ਨਹੀਂ, ਹੁਣ ਤੁਹਾਡਾ ਮੁੱਖ ਜਿਹੜਾ ਮਸਲਾ ਹੈਗਾ ਲੈ ਕੇ ਆਇਆ ਕੋਈ ਕਿਸ ਤਰ੍ਹਾਂ?
ਅਸੀਂ ਸਾਡਾ ਇਹ ਈਦਗਾਹ ਨੂੰ ਲੈ ਕੇ ਆਏ ਜੀ। ਈਦਗਾਹ ਦੇ ਵਿੱਚ ਇਹਨੂੰ ਅਸੀਂ ਨਕਾਰਿਆ, ਕੱਢਿਆ ਇਹਨਾਂ ਨੂੰ ਚਾਰ ਪੰਜ ਬੰਦਿਆਂ ਨੂੰ। ਹੁਣ ਪੂਰੀ ਕੌਮ ਨੇ ਇਹਨੂੰ ਬਾਈਕਾਟ ਕਰਤਾ, ਇਹਨਾਂ ਦਾ ਇਹਨਾਂ ਦਾ ਹੁੱਕਾ ਪਾਣੀ ਬੰਦ ਕਰਤਾ ਸੀ ਨੇ ਵੀ ਇਹ ਇਹਨਾਂ ਨਾਲ ਨਾ ਅਸੀਂ ਵਰਤਣਾ, ਨਾ ਇਹ ਸਾਡੀ ਕੌਮ ਦੇ ਨੇ ਇਹ, ਨਾ ਅਸੀਂ ਇਹਨਾਂ ਨਾਲ ਕੋਈ ਕੌਮ ਦਾ ਬੰਦਾ ਖੜੇ, ਨਾ ਇਹਨਾਂ ਨਾਲ ਵਿਆਹ ਸ਼ਾਦੀ 'ਚ ਵਰਤੇ, ਨਾ ਇਹਨਾਂ ਦੇ ਕੋਈ ਮਰੇ ਤੇ ਜਾਵੇ, ਨਾ ਕੋਈ ਵਿਆਹ ਸ਼ਾਦੀ 'ਚ ਜਾਵੇ। ਅਸੀਂ ਪੂਰਨ ਤੌਰ ਤੇ ਇਹਨਾਂ ਦਾ ਬਾਈਕਾਟ ਕਰਤਾ।
ਤੁਹਾਡੇ ਤੇ ਪਰਚਾ ਦਰਜ ਹੁਣ ਵੀ ਕਰਾਇਆ ਹੈ?
ਹਾਂ ਜੀ, ਦੁਬਾਰੇ ਫੇਰ ਉਹੀ ਲੈਟਰ ਪੈਡ ਤੇ ਨਾਮ ਨਵੇਂ ਬੰਦਿਆਂ ਦੇ ਵਿੱਚ ਨਾਮ ਐਡ ਕਰਕੇ ਦੁਬਾਰੇ ਫੇਰ ਨੌ ਤੇ ਪਰਚਾ ਦਰਜ ਕਰਾਤਾ ਸੀ।
ਬੰਦਿਆਂ ਨੇ ਪਰਚਾ ਦਰਜ?
ਨਹੀਂ, ਉਹ ਤਾਂ ਕ- ਦੇਖੋ ਜੀ, ਮੇਰੇ ਖਿਆਲ 'ਚੋਂ ਤਾਂ ਕੈਂਸਲ ਹੀ ਹੋ ਗਿਆ।
ਜਿਹੜਾ ਨਵਾਂ ਕਰਾਇਆ ਸੀਗਾ, ਕਿਉਂਕਿ ਉਹਦੇ ਵਿੱਚ ਝੂਠਾ ਸੀਗਾ, ਸੱਚ ਤਾਂ ਹੈ ਹੀ ਵੀ ਨਹੀਂ ਕਿਤੇ।
ਤੁਹਾਡੀ ਮੁੱਖ ਮੰਗ ਕੀ ਹੈ, ਮੇਨ?
ਸਾਡੀ ਮੰਗ ਇਹ ਆ, ਇੱਕ ਤਾਂ ਜੀ ਦੇਖੋ ਵਕਫ ਬੋਰਡ ਤੋਂ ਮੰਗ ਆ ਸਾਡੀ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਰੀ ਕੌਮ ਇੱਕ ਪਾਸੇ ਆ, ਸ਼ਹਿਰ ਦੀ ਯਾਰ ਪਿੰਡਾਂ ਦੀ। ਇਹ ਚਾਰ ਬੰਦੇ ਜਿਹੜੇ ਚੋਰ ਨੇ, ਇਹ ਇੱਕ ਪਾਸੇ। ਇੱਕ ਦਾ ਨਾਮ ਹਨੀਫ ਭੋਲਾ ਜੀ, ਇੱਕ ਸਲੀਮ ਇਲੈਕਟ੍ਰੀਸ਼ਨ ਵਾਲਾ, ਇੱਕ ਅਲੀਗਾ ਜਿਹੜਾ ਲੱਖ ਰੁਪਈਆ ਦੁਕਾਨ ਕਿਸੇ ਦੀ ਹਿੰਦੂ ਭਾਈਚਾਰੇ ਦੀ ਸਾਡੇ ਦਾਬੀ ਬੈਠਾ ਤੀ, ਉਹ ਲੱਖ ਰੁਪਈਆ ਲੈ ਕੇ ਦੁਕਾਨ ਛੱਡੀ ਆ ਉਹਨੇ। ਇੱਕ ਇਹਨਾਂ ਦੇ ਨਾਲ ਹੋਰ ਸਾਬਰ ਅਲੀ, ਪਤਾ ਨਹੀਂ ਕੌਣ ਆਗਾ ਉਹ, ਉਹ ਰਲਿਆ ਹੋਇਆ। ਇਹ ਦੇਖੋ ਜੀ, ਕਦੇ ਆ ਕੇ ਉਰੇ ਕਦੇ ਪੰਜਾਹ ਹਜ਼ਾਰ ਰੁਪਈਆ, ਕਦੇ ਸੱਠ ਹਜ਼ਾਰ ਰੁਪਈਆ ਖਰਚਾ ਪਾ ਦਿੰਦੇ ਨੇ ਉੱਥੇ ਘਾਹ ਦਾ। ਸਾਡੇ ਘਾਹ ਬੀਜਿਆ ਹੋਇਆ ਉੱਥੇ ਅੰਗਰੇਜ਼ੀ, ਉਹਦਾ ਖਰਚਾ ਪਾਈ ਜਾਂਦੇ ਨੇ, ਕਦੇ ਕਾਹਦਾ ਖਰਚਾ। ਜਦੋਂ ਵੀ ਇਹਨਾਂ ਨੂੰ ਪੁੱਛੋ ਹਿਸਾਬ ਕਿਤਾਬ ਸਾਲ ਬਾਅਦ, ਜਦੀ ਕਹਿ ਜਾਂਦੇ ਨੇ ਜੀ ਉਹਦੇ ਵਾਂਗੂ, ਮਨਪ੍ਰੀਤ ਬਾਦਲ ਵਾਂਗੂ, ਖਜ਼ਾਨਾ ਖਾਲੀ ਹੈ ਜੀ। ਹੁਣ ਅਸੀਂ ਸਾਲ ਕੰਮ ਕੀਤਾ, ਸਾਲ ਦੇ ਵਿੱਚ ਹੁਣ ਖਜ਼ਾਨਾ ਕਿਵੇਂ ਭਰ ਗਿਆ? ਮੈਨੂੰ ਇਹ ਜਵਾਬ ਦੇਣ। ਇਹ ਸਾਡੀ ਮੰਗ ਇਹ ਆ ਪ੍ਰਸ਼ਾਸਨ ਔਰ ਵਕਫ ਬੋਰਡ ਤੋਂ ਵੀ ਇਹਨਾਂ ਦੀ ਕੋਈ ਸੁਣਵਾਈ ਨਾ ਹੋਵੇ। ਇਹ ਜਿੱਥੇ ਵੀ ਕੋਈ ਆਰਟੀਆਈ ਪਾਉਣ ਜਾਂ ਇਹਨਾਂ ਦੇ ਕੋਈ ਕੋਈ ਵੀ ਕੁਝ ਵੀ ਕਰਨ, ਇਹਨਾਂ ਦੀ ਕੋਈ ਸੁਣਵਾਈ ਨਾ ਹੋਵੇ ਔਰ ਜਿੰਨੇ ਸਾਡੇ ਤੇ ਜੋ ਵੀ ਇਹਨਾਂ ਨੇ ਝੂਠੇ ਪਰਚੇ ਦਰਜ ਕਰਾਏ ਹੋਏ ਨੇ, ਉਹ ਕੈਂਸਲ ਹੋਣੇ ਚਾਹੀਦੇ ਨੇ। ਸਾਡਾ ਸਾਥ ਦਿੱਤਾ ਜਾਵੇ।
ਤੁਹਾਡੇ ਵੱਲੋਂ ਮਤਲਬ ਹੁਣ ਬਾਈਕਾਟ ਹੈ?
ਹਾਂਜੀ ਹਾਂਜੀ, ਪੂਰਨ ਤੌਰ ਤੇ ਬਾਈਕਾਟ ਆ ਸਾਰੀ ਕੌਮ ਵੱਲੋਂ। ਕੋਈ ਇਹਦੇ ਮਰਨ ਤੇ ਨਹੀਂ ਜਾਊਗਾ, ਕੋਈ ਭੋਗ ਤੇ ਨਹੀਂ ਜਾਊਗਾ, ਕੋਈ ਕਿਤੇ ਨਹੀਂ ਜਾਊਗਾ ਇਹਨਾਂ ਦੇ, ਨਾ ਤੇਈ ਇਹਦੇ ਜਾਵੇ ਇਹਨਾਂ ਦੇ, ਨਾ ਕੋਈ ਵਿਆਹ ਸ਼ਾਦੀ 'ਚ ਜਾਵੇ, ਨਾ ਕੋਈ ਬੁਲਾਵੇ। ਜੇ ਕੋਈ ਇਹਦੇ ਨਾਲ ਵਰਤੂਗਾ, ਉਹਦਾ ਵੀ ਬਾਈਕਾਟ ਕੀਤਾ ਜਾਊਗਾ। ਇਹ ਸਾਰੀਆਂ ਮਸਜਿਦਾਂ ਵੱਲੋਂ ਔਰ ਈਦਗਾਹ ਵੱਲੋਂ ਫੈਸਲਾ ਲਿੱਤਾ ਗਿਆ। ਲੈਟਰ ਪੈਡਾਂ ਦੇ ਉੱਤੇ ਬਕਾਇਦਾ ਲਿਖ ਕੇ ਅਸੀਂ ਵਕਫ ਬੋਰਡ ਨੂੰ ਭੇਜਾਂਗੇ।
ਇਨਸਾਨ ਇਨਸਾਨ ਨੇ, ਉਹ ਕਦੇ ਵੀ ਗਲਤ ਬੰਦੇ ਦਾ ਸਾਥ ਨਹੀਂ ਦੇਣਗੇ। ਅਸੀਂ ਤੁਹਾਡੇ ਮਾਧਿਅਮ ਦੇ ਜ਼ਰੀਏ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਗਲਤ ਬੰਦਿਆਂ ਨੂੰ ਨੱਥ ਪਾਈ ਜਾਵੇ। ਕੌਮ ਦਾ ਮਸਲਾ ਹੈ, ਭਾਈਚਾਰੇ ਦਾ ਮਸਲਾ ਹੈ, ਪੂਰੇ ਇਸਲਾਮ ਦਾ ਮਸਲਾ ਹੈ, ਵੀ ਇਸ ਨੂੰ ਗੰਭੀਰਤਾ ਨਾਲ ਲੈ ਕੇ ਤੇ ਜਲਦੀ ਤੋਂ ਜਲਦੀ ਬਣਦੀ ਕਾਰਵਾਈ ਕੀਤੀ ਜਾਵੇ।
ਤੁਹਾਡੀ ਹੁਣ ਮੁੱਖ ਮੰਗ ਕੀ ਹੈ?
ਸਾਡੀ ਮੁੱਖ ਮੰਗ ਹੈ, ਜਿਹੜੀ ਸਾਡੇ ਉੱਪਰ ਕਾਰਵਾਈ ਹੋਈ ਹੈ, ਬਿਲਕੁਲ ਸਰਾਸਰ ਝੂਠਾ ਪਰਚਾ ਹੋਇਆ, ਉਹਨੂੰ ਰੱਦ ਕਰਿਆ ਜਾਵੇ ਔਰ ਜਿਹੜੀ ਸਾਡੀ ਕਮੇਟੀ ਹੈ, ਉਹਨੂੰ ਸਹੀ ਤਰੀਕੇ ਨਾਲ ਮੁਹੰਮਦ ਹਨੀਫ ਵੱਲੋਂ ਲੈ ਕੇ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੁਹਾਡੇ ਵੱਲੋਂ ਕਿੰਨੇ ਬੰਦਿਆਂ ਦਾ ਬਾਈਕਾਟ ਕੀਤਾ?
ਸਾਡੇ ਵੱਲੋਂ ਚਾਰ ਬੰਦੇ ਦਾ ਬਾਈਕਾਟ ਕਰਿਆ ਗਿਆ ਜੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਜੀ ਮੁਹੰਮਦ ਹਨੀਫ, ਮੁਹੰਮਦ ਸਲੀਮ, ਮਨਜੂਰ ਆਲਮ ਸਲਮਾਨੀ ਅਤੇ ਸਾਬਰ ਮੁਹੰਮਦ ਸਾਲੂਵਾਲ।
ਕੀ ਮਤਲਬ ਮੁੱਖ ਮੇਨ ਕਾਰਨ ਕੀ?
ਇਹਨਾਂ ਬੰਦਿਆਂ ਨੇ ਕੌਮ ਦਾ ਧੋਖਾ ਕਮਾਇਆ ਜੀ। ਇਹਨਾਂ ਬੰਦਿਆਂ ਨੇ ਗਲਤ ਤਰੀਕੇ ਨਾਲ ਪ੍ਰਧਾਨਗੀ ਦੀ ਚੋਣ ਕਰਕੇ, ਜਦੋਂ ਕਿ ਇਹ ਇਹ ਮਤੇ ਦੇ ਅੰਦਰ ਲਿਖਦੇ ਨੇ ਸਾਡੀ ਜਿਹੜੀ ਚੋਣ ਹੋਈ ਹੈ ਉਹ ਹੈੱਡ ਆਫਿਸ ਬੈਠ ਕੇ, ਮਤਲਬ ਯਾਨੀ ਕਿ ਈਦਗਾਹ ਦੇ ਅੰਦਰ ਬੈਠ ਕੇ, ਜਦੋਂ ਕਿ ਇਹਨਾਂ ਦੀ ਐਫ ਆਈ ਆਰ ਮੁਤਾਬਿਕ ਕਬਜ਼ਾ ਜੂ- ਅ, ਜੂਨ ਦੋ ਹਜ਼ਾਰ ਚੌਵੀ ਤੋਂ ਸਾਡੇ ਕੋਲੇ ਹੈ। ਔਰ ਇਹਨਾਂ ਨੇ ਸਾਡੇ ਅ, ਸਾਡੇ ਜਿਹੜੇ ਲੈਟਰ ਪੈਡਾਂ ਨੇ ਸਾਡੇ ਪ੍ਰਧਾਨ ਜੀ ਦੇ ਲਾਭ ਖਾਦੇ। ਇਹਨਾਂ ਨੇ ਇਹਨਾਂ ਦੇ ਲੈਟਰ ਪੈਡ ਇਹਨਾਂ ਨੇ ਗਲਤ ਤਰੀਕੇ ਨਾਲ ਵਰਤੀਆਂ ਨੇ ਜੀ। ਇਹਨਾਂ ਨੇ ਆਪਦੀ ਲੈਟਰ ਪੈਡ ਵਰਤਣ ਦਾ ਸਾਡੇ ਉੱਪਰ ਇਲਜ਼ਾਮ, ਪਰ ਉਹ ਸਰਾਸਰ ਗਲਤ ਹੈ, ਕਿਉਂਕਿ ਨਾ ਸਾਡੇ ਪ੍ਰਧਾਨ ਨੇ ਔਰ ਨਾ ਬਾਕੀ ਸਤਾਰਾਂ ਮੈਂਬਰਾਂ ਨੇ, ਕਿਸੇ ਨੇ ਕੋਈ ਅਸਤੀਫਾ ਨਹੀਂ ਦਿੱਤਾ ਹੈਗਾ। ਜੇ ਉਹ ਤੁਸੀਂ ਅਸਤੀਫੇ ਦੇਖੋਗੇ, ਸਰਾਸਰ ਪਤਾ ਲੱਗਦਾ ਵੀ ਜਾਲੀ ਨੇ ਜੀ ਉਹ।
ਇਨਕੁਆਇਰੀ ਜਿਹੜੀ ਹੈ ਡੀਐਸਪੀ ਹੈੱਡਕੁਆਟਰ ਤੇ ਐਸਪੀ ਹੈੱਡਕੁਆਟਰ ਸਾਹਿਬ ਕੋਲ ਚੱਲ ਰਹੀ ਹੈ ਤੇ ਉਹ ਇਨਕੁਆਇਰੀ ਕੰਪਲੀਟ ਹੋ ਜਾਏ, ਉਹ ਤੋਂ ਕੰਪਲੀਟ ਹੋਣ ਤੋਂ ਬਾਅਦ ਜੋ ਫਰਦਰ ਹੋਊਗਾ, ਸਾਡੇ ਕੋਲ ਸ਼ਾਮਲ ਤਫਤੀਸ਼ ਹੋ ਚੁੱਕੇ ਨੇ ਮੁਕੱਦਮੇ ਦੇ ਵਿੱਚ। ਬਾਕੀ ਜੋ ਸਾਡੇ ਕੋਲ ਇਹਨਾਂ ਦੀ ਇਨਕੁਆਇਰੀ ਜਿਹੜੀ ਉੱਥੇ ਲਾਈ ਹੋਈ ਇਹਨਾਂ ਨੇ, ਉਹਦਾ ਜੋ ਸਾਡੇ ਕੋਲ ਰਿਜ਼ਲਟ ਆਊਗਾ, ਅਸੀਂ ਉਸ ਹਿਸਾਬ ਨਾਲ ਆਉਂਗੇ ਉਸ।
ਮੰਗ ਕੀ ਕਰਦੇ ਨੇ ਜੀ ਇਹ?
ਮੰਗ ਇਹਨਾਂ ਦੀ ਜਿਹੜੀ ਹੈ ਜੀ, ਜਿਹੜਾ ਪਰਚਾ ਜਿਹੜਾ ਹੈ ਕਿ ਗਲਤ ਦਰਜ ਹੋਇਆ, ਉਹਨੂੰ ਕੈਂਸਲ ਕੀਤਾ ਜਾਵੇ।
ਓਕੇ।